ਨੇ ਬਹੁਤ ਸੀਨੀਅਰ ਲੀਡਰਸ ਔਰ ਇਨਫਲੂਐਂਸਰਸ ਦੇ ਨਾਲ ਮੀਟਿੰਗ ਕਰਾਈ ਹੈ। ਸਭ ਸਮਾਜ ਦੇ ਵੱਡੇ ਵੱਡੇ ਲੋਕ ਨੇ ਔਰ ਅੱਜ ਕੀ ਚੈਲੰਜ ਹੈ ਦੇਸ਼ ਅੱਗੇ ਔਰ ਸਾਡਾ ਵੋਟ ਕਿੰਨਾ ਇੰਪੋਰਟੈਂਟ ਹੈ, ਇਸ ਸਬਜੈਕਟ ਦੇ ਉੱਤੇ ਅੱਛੀ ਵਿਚਾਰ ਗੋਸ਼ਟੀ ਹੋਈ ਹੈ ਔਰ ਸਭ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਹੈ ਔਰ ਇਸ ਗੱਲ ਨੂੰ ਸਮਝਿਆ ਕਿ ਅੱਜ ਦੇਸ਼ ਦੇ ਅੱਗੇ ਜਿਹੜੇ ਚੈਲੰਜਸ ਨੇ, ਉਹਨਾਂ ਚੈਲੰਜਸ ਦੇ ਅੰਦਰ ਚਾਹੇ ਉਹ ਪਾਕਿਸਤਾਨ ਹੈ, ਚਾਹੇ ਚਾਈਨਾ ਚੈਲੰਜ ਹੈ, ਚਾਹੇ ਗਰੀਬੀ ਚੈਲੰਜ ਹੈ, ਚਾਹੇ ਦੇਸ਼ ਦੀ ਅਰਥ ਵਿਵਸਥਾ ਦੀ ਤੇਜ਼ੀ ਦੀ ਵੱਧਦੀ ਅਰਥ ਵਿਵਸਥਾ ਨੂੰ ਕਿਤੇ ਰੋੜਾ ਨਾ ਪਏ, ਉਹ ਇੱਕ ਚੈਲੰਜ ਹੈ। ਕਿਤੇ ਨਜ਼ਰ ਨਾ ਲੱਗੇ ਭਾਰਤ ਨੂੰ, ਉਹ ਇੱਕ ਚੈਲੰਜ ਹੈ। ਸਾਡੀ ਵਿਦੇਸ਼ ਨੀਤੀ ਜਿਸ ਪਾਵਰਫੁਲ ਨਾਲ ਅੱਗੇ ਵਧ ਰਹੀ ਹੈ, ਉਹ ਇੱਕ ਰੁਕਾਵਟ ਨਾ ਇੱਕ ਚੈਲੰਜ ਹੈ। ਐਸੀ ਛੇ ਇਹ ਚੈਲੰਜਸ ਨੂੰ ਅਗਰ ਕੋਈ ਅਸੈਪਟ ਕਰਕੇ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਇਹਦੇ 'ਚ ਸਭ ਨੇ ਮਨ ਬਣਾਇਆ ਕਿ ਅਗਲੀ 1 ਤਰੀਕ ਤੱਕ ਸਭ ਲੋਕ ਘਰ ਘਰ ਜਾਣਗੇ ਔਰ ਜਨਤਾ ਦਾ ਦਰਵਾਜ਼ਾ ਖਟਖਟਾ ਕੇ ਕਿ ਇਹ ਵੋਟ ਦੇਸ਼ ਵਾਸਤੇ ਕਿਉਂ ਜ਼ਰੂਰੀ ਹੈ, ਇਹ ਵੋਟ ਦੇਸ਼ ਦੀ ਤਰੱਕੀ ਵਾਸਤੇ ਕਿਉਂ ਜ਼ਰੂਰੀ ਹੈ, ਇਹ ਵੋਟ ਵਿਕਸਿਤ ਭਾਰਤ ਵਾਸਤੇ ਜ਼ਰੂਰੀ ਹੈ, ਇਹ ਵੋਟ ਦੇਸ਼ ਦੀ ਮਜ਼ਬੂਤੀ ਵਾਸਤੇ ਜ਼ਰੂਰੀ ਹੈ। ਇਸ ਮਿਸ਼ਨ ਨੂੰ ਲੈ ਕੇ ਨਿਕਲਾਂਗੇ। ਇਹ ਅੱਜ ਵਿਚਾਰ ਗੋਸ਼ਟੀ ਹੋਈ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ, ਸ਼੍ਰੀ ਚੰਦਰ ਸ਼ੇਖਰ ਜੀ, ਮਾਨਵ ਤਨੇਜਾ ਜੀ, ਪਟਾਰਾ ਸਾਹਿਬ, ਧਵਨ ਸਾਹਿਬ, ਸਾਰੇ ਹੀ ਮੰਡਲ ਪ੍ਰਧਾਨ ਔਰ ਸਾਰੇ ਪਤਵੰਤੇ ਇੱਥੇ ਆਏ ਨੇ। ਮੈਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਸ਼੍ਰੀ Tarun Chugh ਜੀ ਔਰ ਰਜਿੰਦਰ ਮੋਹਨ ਸਿੰਘ ਛੀਨਾ ਜੀ ਸਾਡੇ ਨਿਵਾਸ ਤੇ ਆਏ ਆ ਔਰ ਸਾਰੇ ਹੀ ਜਿਹੜੇ ਪ੍ਰਮੁੱਖ ਕਾਰਜਕਰਤਾ ਮੇਰੀ ਵਾਰਡ ਦੇ ਆ, ਉਹਨਾਂ ਨਾਲ ਉਹਨਾਂ ਦੀ ਮੀਟਿੰਗ ਰੱਖੀ ਸੀਗੀ, ਕਿਉਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਭਾਜਪਾ ਇੱਕ ਮਜ਼ਬੂਤ ਅੰਮ੍ਰਿਤਸਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਮਜ਼ਬੂਤ ਕੈਂਡੀਡੇਟ ਦਿੱਤਾ ਉਹਨਾਂ ਨੂੰ ਜਿਤਾਉਣ ਲਈ ਉਹਨਾਂ ਨੇ ਸਾਰਿਆਂ ਨੂੰ ਬੇਨਤੀ ਕੀਤੀ ਔਰ ਮੈਨੂੰ ਵਿਸ਼ਵਾਸ ਹੈ ਕਿ ਭਾਜਪਾ ਦਾ ਕੈਂਡੀਡੇਟ Taranjit Singh Sandhu ਜੀ ਬਹੁਤ ਵੱਡੀ ਵੋਟ ਤੋਂ ਜਿੱਤਣਗੇ।
ਨੇ ਬਹੁਤ ਸੀਨੀਅਰ ਲੀਡਰਸ ਔਰ ਇਨਫਲੂਐਂਸਰਸ ਦੇ ਨਾਲ ਮੀਟਿੰਗ ਕਰਾਈ ਹੈ। ਸਭ ਸਮਾਜ ਦੇ ਵੱਡੇ ਵੱਡੇ ਲੋਕ ਨੇ ਔਰ ਅੱਜ ਕੀ ਚੈਲੰਜ ਹੈ ਦੇਸ਼ ਅੱਗੇ ਔਰ ਸਾਡਾ ਵੋਟ ਕਿੰਨਾ ਇੰਪੋਰਟੈਂਟ ਹੈ, ਇਸ ਸਬਜੈਕਟ ਦੇ ਉੱਤੇ ਅੱਛੀ ਵਿਚਾਰ ਗੋਸ਼ਟੀ ਹੋਈ ਹੈ ਔਰ ਸਭ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਹੈ ਔਰ ਇਸ ਗੱਲ ਨੂੰ ਸਮਝਿਆ ਕਿ ਅੱਜ ਦੇਸ਼ ਦੇ ਅੱਗੇ ਜਿਹੜੇ ਚੈਲੰਜਸ ਨੇ, ਉਹਨਾਂ ਚੈਲੰਜਸ ਦੇ ਅੰਦਰ ਚਾਹੇ ਉਹ ਪਾਕਿਸਤਾਨ ਹੈ, ਚਾਹੇ ਚਾਈਨਾ ਚੈਲੰਜ ਹੈ, ਚਾਹੇ ਗਰੀਬੀ ਚੈਲੰਜ ਹੈ, ਚਾਹੇ ਦੇਸ਼ ਦੀ ਅਰਥ ਵਿਵਸਥਾ ਦੀ ਤੇਜ਼ੀ ਦੀ ਵੱਧਦੀ ਅਰਥ ਵਿਵਸਥਾ ਨੂੰ ਕਿਤੇ ਰੋੜਾ ਨਾ ਪਏ, ਉਹ ਇੱਕ ਚੈਲੰਜ ਹੈ। ਕਿਤੇ ਨਜ਼ਰ ਨਾ ਲੱਗੇ ਭਾਰਤ ਨੂੰ, ਉਹ ਇੱਕ ਚੈਲੰਜ ਹੈ। ਸਾਡੀ ਵਿਦੇਸ਼ ਨੀਤੀ ਜਿਸ ਪਾਵਰਫੁਲ ਨਾਲ ਅੱਗੇ ਵਧ ਰਹੀ ਹੈ, ਉਹ ਇੱਕ ਰੁਕਾਵਟ ਨਾ ਇੱਕ ਚੈਲੰਜ ਹੈ। ਐਸੀ ਛੇ ਇਹ ਚੈਲੰਜਸ ਨੂੰ ਅਗਰ ਕੋਈ ਅਸੈਪਟ ਕਰਕੇ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਇਹਦੇ 'ਚ ਸਭ ਨੇ ਮਨ ਬਣਾਇਆ ਕਿ ਅਗਲੀ 1 ਤਰੀਕ ਤੱਕ ਸਭ ਲੋਕ ਘਰ ਘਰ ਜਾਣਗੇ ਔਰ ਜਨਤਾ ਦਾ ਦਰਵਾਜ਼ਾ ਖਟਖਟਾ ਕੇ ਕਿ ਇਹ ਵੋਟ ਦੇਸ਼ ਵਾਸਤੇ ਕਿਉਂ ਜ਼ਰੂਰੀ ਹੈ, ਇਹ ਵੋਟ ਦੇਸ਼ ਦੀ ਤਰੱਕੀ ਵਾਸਤੇ ਕਿਉਂ ਜ਼ਰੂਰੀ ਹੈ, ਇਹ ਵੋਟ ਵਿਕਸਿਤ ਭਾਰਤ ਵਾਸਤੇ ਜ਼ਰੂਰੀ ਹੈ, ਇਹ ਵੋਟ ਦੇਸ਼ ਦੀ ਮਜ਼ਬੂਤੀ ਵਾਸਤੇ ਜ਼ਰੂਰੀ ਹੈ। ਇਸ ਮਿਸ਼ਨ ਨੂੰ ਲੈ ਕੇ ਨਿਕਲਾਂਗੇ। ਇਹ ਅੱਜ ਵਿਚਾਰ ਗੋਸ਼ਟੀ ਹੋਈ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ, ਸ਼੍ਰੀ ਚੰਦਰ ਸ਼ੇਖਰ ਜੀ, ਮਾਨਵ ਤਨੇਜਾ ਜੀ, ਪਟਾਰਾ ਸਾਹਿਬ, ਧਵਨ ਸਾਹਿਬ, ਸਾਰੇ ਹੀ ਮੰਡਲ ਪ੍ਰਧਾਨ ਔਰ ਸਾਰੇ ਪਤਵੰਤੇ ਇੱਥੇ ਆਏ ਨੇ। ਮੈਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।